ਹੋਰ ਕਿੱਦਾਂ, ਦਿਲ ਦੁਲ ਲੱਗ ਗਿਆ?
ਹਾਂਜੀ। ਬਾਹਰ ਅੰਦਰ ਨਿਕਲਿਆ ਕਰ ਕਮਰੇ ਚੋਂ ਕਿਤੇ, ਬਾਹਰ ਬੰਦਾ ਬਹਿ ਕੇ ਕੋਈ ਗੱਲਬਾਤ ਹੀ ਕਰਦਾ ਵਾ। ਸਾਰਾ ਦਿਨ ਕਮਰੇ 'ਚ ਬਹਿ ਕੇ ਕੀ ਕਰਨਾ ਵਾ?
ਉਹ ਕੁੱਖ ਨਹੀਂ ਯਾਰ, ਯਾਰ ਦੋਸਤ ਸੀਗਾ ਉਹਨਾਂ ਡਿਆ।
ਯਾਰ ਦੋਸਤੀ ਕਿ ਹੋਰ ਕਿਤੇ ਚੱਕਰ ਚਲਾ ਰਹੇ ਹੋ?
ਉਹ ਨਹੀਂ ਯਾਰ, ਇੰਨੀ ਸੋਹਣੀ ਤੂੰ ਹੈ ਵਾ ਤੇ ਮੈਂ ਕਿਤੇ ਹੋਰ ਚੱਕਰ ਚਲਾ ਸਕਦਾ ਦੱਸ ਪਹਿਲਾਂ?
ਹੂੰ, ਝੂਠ ਨਾ ਕਿਹੋ ਮੈਨੂੰ।
ਨਾ ਯਾਰ, ਨਾਲੇ ਮੇਰੀ ਗੱਲ ਸੁਣ।
ਹਾਂਜੀ।
ਉਹ ਜਿੰਨੀ ਪੈਲੀ ਆ ਨਾ, ਉਹ ਉੱਥੋਂ ਲੈ ਕੇ, ਠੀਕ ਆ, ਉਹ ਉੱਥੋਂ ਤੱਕ ਸਾਰੀ ਆਪਣੀ ਆ।
ਹਾਂਜੀ, ਠੀਕ ਹੈ ਦੀਦੀ।
ਵੱਡੀਆਂ ਭਾਬੀਆਂ ਨੇ ਵੀ ਕੀਤਾ ਵਾ ਤੇ ਹੁਣ ਤੈਨੂੰ ਵੀ ਗਾੜੀ ਕਰਨਾ ਪੈਣਾ ਸਾਰਾ।
ਠੀਕ ਹੈ ਦੀਦੀ, ਜਿੱਦਾਂ ਤੁਸੀਂ ਕਹੋਗੇ।
ਹਾਂ।
ਸਤਿ ਸ਼੍ਰੀ ਅਕਾਲ ਮੰਮਾ, ਇਹ ਕੌਣ ਹੈ? ਇਹ ਤਾਂ ਰਲਦਾ ਵੀ ਨਹੀਂ ਤੁਹਾਡੇ 'ਚ।
ਇਹ ਭਈਆ ਰੱਖਿਆ ਵਾ ਪੱਠੇ ਪਾਉਣ ਵਾਸਤੇ।
ਅੱਛਾ, ਜਿਵੇਂ ਸ਼ਹਿਰਾਂ 'ਚ ਕੁੱਕ ਰੱਖੀਦਾ।
ਹਾਂ ਨਾ, ਬਸ ਤੇਰੇ ਤੋਂ ਇਹੋ ਹੀ ਉਮੀਦ ਸੀ, ਮੈਨੂੰ ਪਤਾ ਸੀ ਤੇਰੇ ਕਾਰਨਾਮਿਆਂ ਦਾ।
ਬਣਾ ਕੇ ਦੋਵੇਂ ਜੋੜੀਆਂ, ਲੋਰੀਆਂ ਤੂੰ ਲੈ ਲੈ ਪੁੱਤ ਦਾਦੇ ਦੀਆਂ ਲੋ।
ਜੀ ਲੈਣੀ ਆ? ਚਲ ਆ ਜਾਓ, ਤੁਹਾਡੇ ਦਾਦੂ ਨੂੰ ਕਹਿੰਨੀ ਆ ਮੈਂ। ਚਲੋ।
ਤੇ ਕਿੱਧਰ ਆਏ ਹੋ?
ਚੀਜ਼ੀ ਲੈਣੀ ਹੈ, ਚੀਜ਼ੀ ਲੈਣੀ ਆ।
ਇਹਨਾਂ ਨੇ ਨਾ ਜਾਨ ਖਾਧੀ ਜੇ।
ਅੱਛਾ।
ਤੇ ਇਹ ਚੀਜ਼ੀ ਦੇ ਜੇ ਮੰਗਣ ਤੇ ਲੈ ਜਾਓ ਇਹਨੂੰ ਦੁਕਾਨ ਤੇ, ਇਹਨਾਂ ਨੂੰ ਜੋ ਕਹਿੰਦੇ ਆ ਲੈ ਦਿਓ।
ਚਲੋ ਆਓ ਫਿਰ ਜਾਈਏ।
ਜਾਓ।
ਚਲੋ। ਅੱਛਾ ਬੇਟੇ, ਤੁਸੀਂ ਕੀ ਲੈਣਾ?
ਕੁਰਕੁਰੇ।
ਹਾਂਜੀ, ਤੁਸੀਂ ਕੀ ਲੈਣਾ ਬੇਟਾ?
ਮੈਂ ਟੌਫੀ।
ਟੌਫੀ ਲੈਣੀ ਆ? ਅੱਛਾ, ਚਲੋ ਫਿਰ ਆਓ ਚਲੀਏ।
ਚਲੋ।
ਚਲੋ, ਬਹਿ ਉੱਪਰ। ਸ਼ਾਬਾਸ਼ ਸ਼ਾਬਾਸ਼ ਸ਼ਾਬਾਸ਼, ਭੱਜੋ, ਬੈਠੋ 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 ਬੈਠੋ, ਚਲੀਏ। ਸਾਡੇ ਨਾਲ ਆ ਲਿਓ, ਸਾਡੇ ਨਾਲ ਆ ਲਿਓ, ਸਾਡੇ ਨਾਲ। ਚੱਲ ਬੈਠੋ ਬੈਠੋ, ਚੱਲ ਨਿਸ਼ਾਨ ਚੱਲ ਵੀ ਚੱਲ, ਨਿਸ਼ਾਨ ਚੱਲ, ਚੱਲ ਮੋਰ ਚੱਲ, ਚਲੋ ਬੈਠੋ ਬੈਠੋ ਬੈਠੋ। ਨਿਸ਼ਾਨ ਅੱਗੇ ਜਾ। ਬਹਿ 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 ਬਹਿ, ਜਲਦੀ ਬਹਿ ਜਾਓ ਬਹਿ ਜਾਓ, ਚਲੀਏ ਚਲੀਏ, ਸ਼ਾਬਾਸ਼ ਸ਼ਾਬਾਸ਼। ਤੇ ਲੋ ਜੀ ਲੋ ਜੀ, ਚਲੀਏ ਚਲੀਏ ਚਲੀਏ। ਤੇ ਲੋ ਜੀ, ਇਹ ਵੰਡ ਦੋ ਸਭ ਕੁਝ ਉਹਨਾਂ ਨੂੰ। ਚਲੋ ਭੱਜੋ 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 ਭੱਜੋ, ਦੌੜ ਜਾਓ ਦੌੜ ਜਾਓ ਦੌੜ ਜਾਓ ਦੌੜ ਜਾਓ, ਚਲੋ ਚਲੋ।
ਆ ਗਏ ਜੇ? ਚਲ ਆ ਜਾਓ, ਆ ਜਾਓ, ਆ ਜਾਓ।
ਮੈਂ ਅੱਜ ਚੱਲਿਆ ਜੀ, ਮੇਰੀ ਨਾ ਛੁੱਟੀ ਖਤਮ ਹੋ ਗਈ ਆ।
ਹੈਂ, ਸੱਚੀ ਤੁਸੀਂ ਚੱਲ ਜਾਣਾ ਅੱਜ?
ਹਾਂਜੀ ਹਾਂਜੀ।
ਮੇਰਾ ਤੇ ਨਾ ਬਾਅਦ ਚ ਦਿਲ ਵੀ ਨੀ ਇੱਥੇ ਲੱਗਣਾ।
ਮੇਰਾ ਕਿਹੜਾ ਲੱਗਦਾ ਉੱਥੇ, ਪਰ ਹੁਣ ਕਮਾਈ ਤੇ ਕਰਨੀ ਆ ਨਾ।
ਐਰ ਕਿਤੇ ਤੁਸੀਂ ਖਾਲੀ ਹੱਥ ਆ ਗਏ ਹੋ ਨਾ, ਤੇ ਜਦੋਂ ਅੱਗੇ ਆਓਗੇ ਨਾ ਛੁੱਟੀ ਤੇ ਨਿਆਣਿਆਂ ਵਾਸਤੇ ਕੁਛ ਲੈ ਕੇ ਆਇਓ।
ਐਤਕੀ ਮੈਂ ਸ਼ਿੰਦੇ ਦੇ ਵਿਆਹ ਕਰਕੇ ਜਲਦਬਾਜ਼ੀ 'ਚ ਆ ਗਿਆ, ਅਗਲੀ ਵਾਰ ਸਭ ਕੁਝ ਲੈ ਕੇ ਆਵਾਂਗਾ।
ਚਲੋ ਠੀਕ ਆ, ਤੇ ਮੈਂ ਤੇ ਕਹਿੰਦੀ ਸੀ ਕਿ ਹੋਰ ਇੱਕ ਮਹੀਨਾ ਛੁੱਟੀ ਵਧਾ ਲਓ ਤੇ ਰੁਕ ਜਾਓ। ਹਾਂ, ਮੇਰੇ ਕਰਕੇ ਨਾ ਤੁਸੀਂ ਇੱਕ ਮਹੀਨਾ ਛੁੱਟੀ ਵਧਾ ਲਓ। ਹਾਂ, ਵਧਾ ਨਹੀਂ ਸਕਦੇ?
ਮੇਰਾ ਕਿਹੜਾ ਦਿਲ ਕਰਦਾ ਤੈਨੂੰ ਛੱਡ ਕੇ ਜਾਣ ਨੂੰ, ਮੇਰੀ ਵੀ ਮਜਬੂਰੀ ਹੈ।
ਚਲੋ ਫਿਰ।
ਹੋ ਗਈ ਤਿਆਰੀ?
ਹਾਂਜੀ, ਹੋ ਗਈ ਜੀ।
ਮੈਂ ਇੱਕ ਮਿੰਟ ਤੇਰੇ ਨਾਲ ਗੱਲ ਕਰਨੀ ਆ।
ਇਹਨੇ ਕਿੱਧਰ ਨਾਲ ਤਿਆਰ ਕਰ ਲਿਆ?
ਇਹਨੂੰ ਉੱਥੇ ਸੈਨਿਕ ਸਕੂਲ 'ਚ ਐਡਮਿਸ਼ਨ ਕਰਵਾਤੀ ਇਹਦੀ।
ਸਾਡੇ ਨਾਲ ਗੱਲ ਹੀ ਕੀਤੀ।
ਵਿਆਹ ਦੇ ਚੱਕਰਾਂ 'ਚ ਫਿਰ ਉਧਰ ਬਿਜੀ ਰਹੇ ਤੇ ਫਿਰ।
ਗੱਲ ਸੁਣ, ਇਹ ਵਾਰੀ ਮੈਨੂੰ ਪੈਸੇ ਦੀ ਲੋੜ ਪਈ ਤੇ ਮੈਂ ਤੈਨੂੰ ਫੋਨ ਕੀਤਾ ਸੀ, ਤੂੰ ਸਾਨੂੰ ਸਾਫ਼ ਹੀ ਨਾ ਕਰਦੀ।
ਪਤਾ ਹੀ ਤੁਹਾਨੂੰ ਦੱਸਿਆ ਤਾਂ ਹੈਗਾ ਸੀ, ਮਜਬੂਰੀ, ਫੰਡ ਚੋਂ ਪੈਸੇ ਨਹੀਂ ਨਿਕਲਦੇ।
ਪੁੱਤ, ਘਰ ਦੇ ਵਿੱਚ ਜਦੋਂ ਪੈਸੇ ਦੀ ਲੋੜ ਪੈਂਦੀ ਹੈ ਤੇ ਬੱਚਿਆਂ ਕੋਲ ਮੰਗਣਾ ਤੇ ਕਿਹਦੇ ਕੋਲ ਮੰਗਣਾ?
ਪੁੱਤ, ਤੂੰ ਤੇ ਆਪਣੀਆਂ ਮਜਬੂਰੀਆਂ ਦੱਸਦੀਆਂ ਸਾਨੂੰ, ਤੇ ਅਸੀਂ ਆਪਣੀਆਂ ਮਜਬੂਰੀਆਂ ਕਿਹਨੂੰ ਦੱਸੀਏ? ਪੁੱਤ, ਜੇ ਤੂੰ ਚਲੀ ਚੱਲਿਆ ਵਾ ਨਾ, ਤੇ ਕੁੜੀ ਨੂੰ ਤੇ ਤੂੰ ਨਾਲ ਲੈ ਚੱਲਿਆ ਵਾ, ਤੇ ਉਹਨੇ ਵੀ ਕੁਛ ਸਮਝਾ ਜਾਣਾ ਸੀਗਾ। ਉਹਨੇ ਤੇ ਤੇਰੇ ਮਗਰ ਮੇਰੀ ਜਾਨ ਲੈਣੀ ਕੀਤੀ ਆ, ਉਹ ਤੇ ਦੂਜੀ ਨੂੰ ਵੀ ਚੁੱਕਦੀ ਰਹਿੰਦੀ ਆ। ਤੂੰ ਅੱਜ ਇਹਨੂੰ ਲੈ ਚੱਲਿਆ ਵਾ ਤੇ ਕੱਲ ਨੂੰ ਤੂੰ ਆਏਂਗਾ ਮੁੜ ਕੇ ਤੇ ਤੂੰ ਕਹੇਂਗਾ ਮੈਂ ਉਹਨੂੰ ਵੀ ਖਾਣਾ ਵਾ।
ਇਹ ਆਸਤੇ ਆਸਤੇ ਇੱਥੋਂ ਜਾਣ ਦੀਆਂ ਤਿਆਰੀਆਂ ਕਰਨ ਡਏ ਨੇ, ਕਦੇ ਕੁੜੀ ਨੂੰ ਲੈ ਜਾਣਗੇ, ਕਦੇ ਦੂਜੇ ਨੂੰ ਲੈ ਜਾਣਗੇ। ਮੈਨੂੰ ਐਂ ਲੱਗਦਾ ਵੀ ਜਿਵੇਂ ਖਿਸਕਣ ਦੀਆਂ ਤਿਆਰੀਆਂ ਕਰਨ ਡਏ ਨੇ।
ਮੈਂ ਹੁਣ ਚੱਲਿਆ ਵਾਂ, ਮੇਰੇ ਗੱਡੀ ਦਾ ਟਾਈਮ ਹੋਣ ਡਿਆ ਵਾ ਤੇ ਠੀਕ ਆ।
ਚੱਲ ਫਿਰ।
ਚੱਲ ਪੁੱਤ ਫਿਰ।
ਚੱਲ ਠੀਕ ਆ ਪੁੱਤ, ਆਪਣੇ ਪਾਪਾ ਨੂੰ ਨਾ ਤੰਗ ਨਾ ਕਰੀ, ਠੀਕ ਆ? ਆਪਣਾ ਖਿਆਲ ਰੱਖੀ, ਖਾਣ ਪੀਣ ਦਾ ਵੀ, ਠੀਕ ਆ? ਚੱਲ ਠੀਕ ਆ ਫਿਰ, ਹੈਂ।
ਚੰਗਾ ਹੋ ਗਿਆ ਤੇ ਧਿਆਨ ਨਾਲ ਜਾਈਂ, ਫੋਨ ਫਾਨ ਕਰਦੀ ਜਾ ਕੇ, ਹੈਂ।
ਚਲੋ ਚਲੋ।
ਠੀਕ ਆ।
ਚਲੋ।
ਚਲੋ ਜੀ, ਮੈਂ ਮੇਰੇ ਭਰਾਵਾਂ ਨੂੰ ਗਾਂਹ ਕਰਿਆ ਭੁੱਪ ਹੈਂ, ਸਟੇਸ਼ਨ ਤੱਕ ਛੱਡਿਆ ਇਹਨੂੰ।
ਬੇਟਾ ਕਿੱਥੇ ਗਿਆ ਵਾ?
ਚਲੋ ਜੀ।
ਚੱਲ ਕੋਈ ਗੱਲ ਨੀ, ਫੋਨ ਤੇ ਗੱਲ ਕਰ।
ਕੋਈ ਨੀ, ਕੋਈ ਗੱਲ
ਉਹ ਤੇ ਧਿਆਨ ਨਾਲ ਬਈ।
ਧਿਆਨ ਨਾਲ।
ਮੈਂ ਕਿਹਾ ਤੂੰ ਮੇਰਾ।
ਚੱਲ।
ਯਾਰ ਪਤਾ ਨਹੀਂ, ਮਕਾਨ ਤੇ ਬੜੇ ਬੜੇ ਸੋਹਣੇ ਆ, ਕੋਠੀਆਂ ਸ਼ਹਿਰ 'ਚ, ਪਰ ਕਿੰਨੀ ਪੁੱਛਾਂ ਕਿਰਾਏ ਤੇ ਕੋਈ ਦਿੰਦਾ ਕਿ ਨਹੀਂ ਦਿੰਦਾ। ਕੋਈ ਵਾਕਫ ਹੋਏ ਤੇ ਤਾਂ ਹੀ ਆ ਨਾ। ਆ ਦੇਖਾਂ ਕਿੱਡੀ ਵਧੀਆ ਕੋਠੀ ਇੱਥੇ ਮਿਲ ਜੇ ਜਾਂ ਕਿਤੇ ਵੀ ਮਿਲ ਜੇ ਜੁਗਾੜ ਮੈਨੂੰ। ਲੈ ਲਵਲੀ, ਤੂੰ ਕਿੱਦਾਂ ਇੱਥੇ?
ਸਤਿ ਸ਼੍ਰੀ ਅਕਾਲ ਜੀਤੇ ਵੀਰ ਜੀ।
ਸਤਿ ਸ਼੍ਰੀ ਅਕਾਲ। ਯਾਰ ਤੂੰ ਇੱਥੇ ਕਿੱਦਾਂ?
ਜੀਤੇ ਵੀਰ ਜੀ, ਤੁਸੀਂ ਇੱਥੇ ਕਿੱਦਾਂ?
ਉਹ ਯਾਰ ਮੈਂ ਤੈਨੂੰ ਕੀ ਦੱਸਾਂ, ਉਹ ਘਰ ਨਾਲ ਲੜਾਈ ਪਾਈ ਉਹਨਾਂ ਨੇ ਕਿ ਸ਼ਹਿਰ ਰਹਿਣਾ, ਸ਼ਹਿਰ ਰਹਿਣਾ, ਪਿੰਡ 'ਚ ਨਹੀਂ ਰਹਿਣ ਦੀਆਂ। ਤੇ ਮੈਂ ਇੱਥੇ ਵੇਖਣ ਆਉਂਦਿਆ ਵੀ ਚੱਲ ਕਿਰਾਏ ਕਰੂਏ ਤੇ ਕਿਤੇ ਕੋਈ ਜੁਗਾੜ ਮਿਲ ਜਾਂਦਾ।
ਵੀਰ ਜੀ, ਤੁਹਾਨੂੰ ਕੀ ਜ਼ਰੂਰਤ ਹੈ ਇੱਥੇ ਸ਼ਹਿਰ ਦੇ ਵਿੱਚ ਕਿਰਾਏ ਤੇ ਰਹਿਣ ਦੀ? ਤੁਹਾਡੀ ਤੇ ਪਿੰਡ ਆਪ ਹੀ ਸੁੱਖ ਨਾਲ ਬਹੁਤ ਜ਼ਿਆਦਾ ਜ਼ਮੀਨ ਆ।
ਤੇ ਯਾਰ ਤੈਨੂੰ ਹੁਣ ਕੀ ਦੱਸਾਂ, ਝੱਗਾ ਚੁੱਕਿਆ ਆਪਣੇ ਢਿੱਡ ਨੰਗਾ ਹੁੰਦਾ ਈ ਓ। ਉਹ ਲੜ ਲੜ ਕੇ ਨਾ ਦੋਵੇਂ ਦਰਾਣੀ ਜਠਾਣੀਆਂ ਭਾਪੇ ਹੋਣਾ ਵਾ, ਰੋਜ਼ ਕਲੇਸ਼ ਪਾਈ ਰੱਖਦੀ। ਉਹਨਾਂ ਨੂੰ ਪਤਾ ਨਹੀਂ ਕੀ ਭੂਤ ਸਵਾਰ ਹੋ ਗਿਆ, ਸ਼ਹਿਰ 'ਚ ਰਹਿਣਾ, ਸ਼ਹਿਰ 'ਚ ਨਿਆਣੇ ਪੜ੍ਹਾਉਣੇ ਆ, ਸ਼ਹਿਰ 'ਚ ਪਤਾ ਨਹੀਂ ਕਿੱਡੇ ਕੁ ਅਫਸਰ ਬਣ ਜਾਣੇ ਆ। ਤੇ ਹਾਰ ਕੇ ਕਲੇਸ਼ ਨੂੰ ਮੁਕਾਉਣ ਲਈ ਮੈਂ ਇੱਥੇ ਕਿਰਾਏ ਤੇ ਲੱਭਣ ਡਿਆ ਹੀ ਕਿਤੇ ਕੰਮ।
ਸੋਚ ਲਓ ਫਿਰ ਵੀਰ ਜੀ, ਪਰ ਸ਼ਹਿਰ ਦੇ ਵਿੱਚ ਮਹਿੰਗਾਈ ਬਹੁਤ ਜ਼ਿਆਦਾ ਜੀ।
ਉਹ ਯਾਰ ਕੀ ਕਰਾਂ, ਮੈਂ ਤੇ ਕਲੇਸ਼ ਮਿਟਾਉਣਾ ਹੁਣ ਘਰ ਦਾ। ਮੈਂ ਕਹਿੰਦਾ ਚੱਲ ਵੇਖ ਲੈਂਦੇ ਹਾਂ ਸ਼ਹਿਰ ਚ, ਨਾਲੇ ਕਹਿੰਦੇ ਸਕੂਲ ਸਕਾਲ ਵਧੀਆ ਵਾ, ਨਿਆਣੇ ਚੰਗੇ ਪੜ੍ਹ ਜਾਣਗੇ, ਹੋਰ ਕੀ ਆ। ਮੈਨੂੰ ਇੱਕ ਗੱਲ ਦੱਸ ਯਾਰ, ਜੇ ਹੁਣ ਮੈਂ ਵੀ ਗਿਆ ਤੇ ਮੇਰੀ ਅੱਧੀ ਚਿੰਤਾ ਤੇ ਲੱਥ ਗਈ ਆ। ਮੈਂ ਕਹਿੰਦਾ ਵੀ ਇੱਕ ਤੇਰੀ ਨਜ਼ਰ 'ਚ ਕੋਈ ਮੈਨੂੰ ਕਿਰਾਏ ਤੇ ਯਾਰ ਇੱਥੇ ਮਕਾਨ ਲੈ ਦੇ, ਮੈਨੂੰ ਤਾਂ ਕੋਈ ਜਾਣਦਾ ਵੀ ਨਹੀਂ ਇੱਥੇ, ਤੇ ਇੱਥੇ ਇੱਥੇ ਬਿਨਾਂ ਵਾਕਫੀ ਤੇ ਕਿਸੇ ਨੇ ਮੈਨੂੰ ਕਿਰਾਏ ਤੇ ਮਕਾਨ ਵੀ ਨਹੀਂ ਦੇਣਾ। ਤੂੰ ਮੇਰੀ ਇੰਨੇ ਕੁ ਯਾਰ ਕੰਮ ਕਰਦੇ ਯਾਰ।
ਕਿਰਾਏ ਤੇ? ਹਾਂ, ਮੇਰੇ ਵੱਡੇ ਵੀਰ ਜੀ ਨੇ ਅਮਰੀਕਾ, ਤੇ ਉਹਨਾਂ ਦੀ ਕੋਠੀ ਦੀ ਚਾਬੀ ਆ ਮੇਰੇ ਕੋਲ।
ਆਹੋ। ਅੱਛਾ।
ਤੇ ਤੁਸੀਂ ਇਸ ਤਰ੍ਹਾਂ ਕਰੋ, ਪੰਦਰਾਂ ਹਜ਼ਾਰ ਰੁਪਈਆ ਵੈਸੇ ਉਹ ਕਹਿੰਦੇ ਸੀ ਕਿਰਾਇਆ, ਬਾਕੀ ਫਿਰ ਵੀ ਮੈਂ ਉਹਨਾਂ ਨਾਲ ਗੱਲ ਕਰ ਲਵਾਂ ਤੇ ਤੁਸੀਂ ਬੰਦੇ ਆਪਣੇ ਘਰ ਦੇ ਮਿਲ ਗਏ ਹੋ, ਤੇ ਵੈਸੇ ਵੀ ਕਿਸੇ ਨੂੰ ਕਿਰਾਏ ਤੇ ਦੇਣਾ ਹੈ।
ਆਹੋ ਯਾਰ।
ਤੇ ਚਲੋ ਇਸ ਤਰ੍ਹਾਂ ਕਰਦੇ ਆ ਕਿ ਮੈਂ ਗੱਲ ਕਰਕੇ ਵੇਖਦਾ ਕਿ ਦਸ ਕੁ ਹਜ਼ਾਰ ਰੁਪਈਏ ਤੇ ਚਲੋ ਤੁਸੀਂ ਫਾਈਨਲ ਜੇ ਹੋ ਜਾਂਦਾ ਤੇ ਆਪਾਂ ਤੁਹਾਨੂੰ ਦਿਖਾ ਦਿੰਦੇ ਆ। ਉਹਦੇ ਘਰ ਦੀ ਚਾਬੀ ਵੀ ਮੇਰੇ ਕੋਲ ਹੀ ਪਈ ਆ।
ਉਹ ਯਾਰ ਦਸ ਹਜ਼ਾਰ ਦੀ ਤੇ ਕੋਈ ਗੱਲ ਨਹੀਂ, ਮੈਂ ਤਾਂ ਕਹਿੰਦਾ ਕੋਈ ਮਿਲ ਤੇ ਜਾਵੇ, ਨਾਲੇ ਸਾਡੀ ਕੋਈ ਸੁਵਿਧਾ ਹੋ ਜੇ ਇੱਥੇ ਲਾਗੇ ਛਾਗੇ ਸਕੂਲ ਵੀ ਹੋ ਜਾਣਾ ਹਨਾ।
ਚਲੋ ਕੋਈ ਗੱਲ ਨਹੀਂ, ਤੁਸੀਂ ਲੈ ਲਓ, ਪਰ ਇਹ ਹੈ ਕਿ ਇਸ ਚੀਜ਼ ਦਾ ਖਾਸ ਖਿਆਲ ਰੱਖਣਾ, ਉੱਥੇ ਸਮਾਨ ਵੀ ਸਾਰਾ ਉਹਨਾਂ ਦਾ ਪਿਆ ਵਾ, ਸਮਾਨ ਲੱਗਾ ਲਗਾਇਆ ਵਾ, ਸਮਾਨ ਨੂੰ ਵਰਤੋ ਪਰ ਸਮਾਨ ਖਰਾਬ ਨਹੀਂ ਹੋਣਾ ਚਾਹੀਦਾ।
ਆਹੋ। ਠੀਕ ਆ। ਅੱਛਾ, ਸਮਾਨ ਸਾਰਾ ਪਿਆ ਇੱਥੇ, ਮਤਲਬ ਸਾਨੂੰ ਫਿਰ ਕੱਪੜੇ ਲਿਆਉਣ ਦੀ ਲੋੜ ਆ ਆਪਣੇ।
ਸਮਾਨ ਸਾਰਾ ਲੱਗਾ ਲਗਾਇਆ ਵਾ। ਹਾਂਜੀ, ਪਰ ਸਮਾਨ ਨਾ ਅਹ, ਖਰਾਬ ਨਾ ਹੋਵੇ।
ਨਹੀਂ ਯਾਰ, ਖਰਾਬ ਖਰੂਬ ਕੀ ਹੋਣਾ, ਤੂੰ ਵੀ ਘਰ ਦੇ ਬੰਦੇ ਖਰਾਬ ਕਰਾਂਗੇ, ਸਾਨੂੰ ਹੀ ਲਾਂਭਾ ਆਉਣਾ, ਤੇ ਮੂੰਹ ਮੱਥੇ ਲੱਗਦੇ ਰਹਿਣਾ। ਪਿੰਡ ਵੀ ਤੁਸੀਂ ਆਉਂਦੇ ਜਾਂਦੇ ਰਹਿੰਦੇ ਜੇ। ਤੇ ਚਾਬੀ ਹੈਗੀ ਹੈ ਤੇ ਮਤਲਬ ਤੇ ਤੇ ਦਿਖਾਈ ਦੇ, ਤੇ ਬਾਕੀ ਤੇ ਗੱਲ ਕਰ ਲਈ ਤੇ ਮੈਂ ਕੱਲ ਕਿਰਾਇਆ ਦੇ ਦੇਣਾ ਹੈ।
ਕੋਲ ਆ, ਚਲੋ ਮੈਂ ਤੁਹਾਨੂੰ ਦਿਖਾ ਦੇਣਾ ਜਾ। ਹਾਂ ਚਲੋ ਦਿਖਾ।
ਚੱਲ ਦਿਖਾਈ ਦੇ ਫਿਰ ਮੈਨੂੰ।
ਚਲੋ ਆਓ ਫਿਰ ਤੁਹਾਨੂੰ ਦਿਖਾ।
ਚਲੋ, ਕਿੱਥੇ ਕਿੱਥੇ ਆ?
ਵੀਰ ਜੀ ਬਸ ਇੱਧਰ ਹੀ ਆ। ਹਾਂਜੀ, ਹਾਂ ਇੱਥੇ ਗਲੀ 'ਚ ਘਰ।
ਅੱਛਾ, ਹੀ ਗਲੀ ਆ। ਚੱਲ ਯਾਰ ਦਿਖਾ ਯਾਰ, ਮੇਰੀ ਟੈਨਸ਼ਨ ਤੇ ਲੱਥੂ ਯਾਰ ਮਾੜੀ ਮੋਟੀ।
ਨਹੀਂ, ਘਰ ਬਹੁਤ ਵਧੀਆ ਵਾ।
ਮੈਂ ਤਾਂ ਸੋਚਣ ਡਿਆ ਇਹ ਵੀ ਮੈਂ ਸ਼ਹਿਰ 'ਚ ਕਿੱਥੇ ਜਾਵਾਂਗੇ, ਮੇਰੀ ਤਾਂ ਨਾ ਸਾਰੀ ਟੈਨਸ਼ਨ ਲੱਥ ਗਈ ਤੇਰੇ ਮਿਲਣ ਕਰਕੇ। ਮੈਂ ਪਤਾ ਕੀ ਸੋਚਣ ਡਿਆ ਕਿ ਮੈਨੂੰ ਕੋਈ ਜਾਣਦਾ ਨਹੀਂ ਪਛਾਣਦਾ ਨਹੀਂ ਤੇ ਕਿਹਨੇ ਮੈਨੂੰ ਮਕਾਨ ਦੇਣਾ ਹੈ। ਚਲਾ ਤੇ ਮੇਰਾ ਬੜਾ ਵਧੀਆ, ਮੇਰਾ ਇਹ ਕੰਮ ਕਰਤਾ ਹੀ।
ਨਹੀਂ ਨਹੀਂ, ਕੋਈ ਗੱਲ ਨਹੀਂ, ਤੁਸੀਂ ਆਓ, ਮੈਂ ਤੁਹਾਨੂੰ ਘਰ ਵਿਖਾਉਣਾ ਵਾ।
ਹੂੰ।
ਤੇ ਬਾਕੀ ਜਿਵੇਂ ਆਪਾਂ ਅੱਗੇ ਵੀ ਦੱਸਿਆ ਕਿ ਸਾਂਭ ਸੰਭਾਲ ਤੇ ਸਮਾਨ।
ਨਹੀਂ ਯਾਰ, ਉਹ ਤੇ ਸਮਾਨ ਤੇ ਸ- ਤੁਹਾਡਾ ਤੇ ਸਾਡੇ ਇੱਕੋ ਹੀ ਗੱਲ ਵਾ, ਏਦਾਂ ਥੋੜਾ ਵੀ ਅਸੀਂ ਹੁਣ ਕੁਛ ਖਰਾਬ ਕਰਨਾ, ਅਸੀਂ ਮੂੰਹ ਮੱਥੇ ਲੱਗਦੇ ਰਹਿਣਾ ਵਾ। ਤੇ ਤੈਨੂੰ ਮੈਂ ਪੈਸੇ ਪਾ ਦੇਣੇ ਅੱਗੇ ਤੋਂ ਪਾ ਦਿਆ ਕਰ ਹਰ ਮਹੀਨੇ ਦੇ ਮਹੀਨੇ ਹਨਾ।
ਹਾਂ, ਉਹ ਮੈਂ ਤੁਹਾਨੂੰ ਆਪਣਾ WhatsApp ਤੇ ਅਕਾਊਂਟ ਨੰਬਰ ਭੇਜ ਦੂੰਗਾ ਤੇ ਤੁਸੀਂ ਮੈਨੂੰ।
ਆਹ ਤੇ ਬਾਕੀ ਚਲੋ ਵੇਖ ਲੈਂਦੇ ਹਾਂ ਹੌਲੀ ਹੌਲੀ। ਇੱਥੇ ਆਂਢ ਗੁਆਂਢ ਆਂਢ ਗੁਆਂਢ ਠੀਕ ਹੈ ਸਾਰਾ, ਚੰਗੇ ਬੰਦੇ ਸਾਰੇ।
ਬਹੁਤ ਵਧੀਆ, ਬਹੁਤ। ਆਹ ਵੀਰ ਜੀ ਘਰ ਜੀ।
ਇਹ ਤਾਂ ਬੜੀ ਵੱਡੀ ਕੋਠੀ ਯਾਰ, ਵਧੀਆ ਵਾ।
ਬਹੁਤ ਵਧੀਆ, ਮੈਂ ਤੁਹਾਨੂੰ ਦੱਸਿਆ ਸੀ।
ਹਾਂ ਚਲੋ
ਆ ਜਾਓ ਭਾਜੀ, ਤੁਹਾਨੂੰ ਦਿਖਾਵਾਂਗਾ।
ਖੋਲੋ ਫਿਰ ਜਾ ਕੇ ਦੇਖੀ ਯਾਰ। ਵੈਸੇ ਵੇਖਣ ਨੂੰ ਤਾਂ ਬੜਾ ਵਧੀਆ ਲੱਗਣ ਡਿਆ ਵਾ।
ਬਹੁਤ ਵਧੀਆ ਭਾਜੀ, ਬਹੁਤ।
ਮੇਰੇ ਤਾਂ ਬੜਾ ਮਨ ਪਸੰਦ ਆ ਗਿਆ। ਪਿੰਡਾਂ 'ਚ ਵੀ ਇਹੋ ਜਿਹੇ ਘਰ ਕੋਲ ਹੁੰਦੇ, ਉਹ ਤੇ ਕੋਈ ਸਿੱਧਾ ਹਿਸਾਬ ਸੀ।
ਹਾਂਜੀ, ਇਹ ਤੁਹਾਨੂੰ ਆਹ ਦੇਖੋ ਗੱਡੀ ਦੀ ਕੀ ਘਰ ਲੱਗੀ ਹੈ।
ਹਾਂ, ਇਹੋ ਜਿਹੇ ਕੋਲ ਜਾਂਦੇ ਹੋਣੇ ਆ, ਉਹ ਚਲਾਉਂਦੇ ਹੋਣੇ ਆ ਨਾ।
ਹਾਂ, ਤੇ ਆਉਂਦੇ ਉਦੋਂ ਫਿਰ ਚਲਾਉਂਦੇ।
ਹੂੰ।
ਆ ਜਾਓ ਭਾਜੀ, ਆ ਜਾਓ ਬੈਠ।
ਲਾਈਟ ਚਲਾਓ।
ਹਾਂਜੀ, ਇੱਥੇ ਫਿਰ ਕੋਈ ਆਉਂਦਾ ਜਾਂਦਾ ਨਹੀਂ ਨਾ, ਇਸ ਕਰਕੇ ਫਿਰ ਬੰਦ ਹੀ ਰਹਿੰਦਾ।
ਅੱਛਾ ਅੱਛਾ, ਚੱਲ ਠੀਕ ਹੈ ਯਾਰ। ਲੈ ਘਰ ਤੇ ਬੜਾ ਵਧੀਆ ਬਣਾਇਆ ਹੈ।
ਬਹੁਤ ਵਧੀਆ ਜੀ, ਇਹ ਲੋਬੀ ਹੈ, ਇਹ ਕਮਰੇ ਹੈ, ਫਿਰ ਕਿਚਨ ਆ।
ਅੱਛਾ, ਆ ਬੈਡਰੂਮ ਹੈ।
ਹਾਂਜੀ ਹਾਂਜੀ, ਇਹ ਬੈਡਰੂਮ ਦੇਖੋ ਲੋ।
ਹਾਂਜੀ, ਬੱਤੀ ਚਲਾਓ ਜੀ।
ਲਓ।
ਆ ਬੱਤੀ ਸਾਰੇ ਜਿਹੜੀ ਵਿੱਚ ਲੈ ਇਹ ਰੋਸ਼ਨੀ ਚੰਗੀ।
ਸਾਰੇ ਸਾਰੇ ਭਾਜੀ।
ਅੱਛਾ, ਆ ਦੇਖੋ ਬੱਲੀ, ਆ ਟੀਵੀ ਵੀ ਹੈ ਵਰਤਲ ਦਾ।
ਇਹ ਤਾਂ ਹਾਂ, ਟੀਵੀ ਵਰਤੋ, ਕੋਈ ਗੱਲ ਨਹੀਂ। ਇਹ ਟੀਵੀ ਹੈ, ਇੱਥੇ ਲੱਗਾ ਹੋਇਆ ਪੱਖਾ ਵਾ, ਬੈੱਡ ਲੱਗੇ ਆ ਸਮਾਨ, ਪਰ ਇਹ ਬਣਾ ਦੇ
ਅੱਛਾ, ਏਸੀ ਵੀ ਆ। ਲੈ ਵੀ ਉਹ ਤਾਂ ਯਾਰ ਹੈ ਹੀ ਆ ਯਾਰ, ਇਹ ਬਾਲਾਂ ਦੇ ਇਹ ਬੰਦੇ ਬੜੇ ਠੰਡੀ ਠੰਡੀ ਹਵਾ ਮਾਰਦਾ ਨਾ, ਪਿੰਡਾਂ ਦੀ ਤੈਨੂੰ ਪਤਾ ਕੱਖ ਨਹੀਂ ਹੁੰਦਾ ਇਹ ਚੀਜ਼ਾਂ।
ਆਤਮਾ ਠੰਡੀ ਹਵਾ ਮਾਰਦੇ ਆ ਸ਼ਹਿਰਾਂ ਦੇ ਵਿੱਚ ਇਹ ਚੀਜ਼ਾਂ ਇਹ
ਤੇ ਆਹ ਕੀ ਹੈ? ਅੱਛਾ, ਇਹ ਬਾਥਰੂਮ ਹੈ। ਕਮਰੇ ਵੀ ਯਾਰ ਪਾਣੀ
ਸ਼ਹਿਰ ਦਾ ਬਣਾਇਆ ਹੋਇਆ ਨਾ ਸ਼ਹਿਰਾਂ ਦੇ ਵਿੱਚ।
ਪਿੰਡਾਂ ਵਿੱਚ ਤਾਂ ਤੈਨੂੰ ਪਤਾ ਬਾਹਰ ਬਾਹਰ ਅਸੀਂ ਉੱਥੇ ਬਣਾਇਆ।
ਸ਼ਹਿਰ ਦੀ ਜ਼ਿੰਦਗੀ ਵਿੱਚ ਫਿਰ ਹਾਂ
ਵਧੀਆ ਵਧੀਆ ਹੈ ਯਾਰ, ਸਾਰਾ ਵਧੀਆ ਹੈ। ਏਦਾਂ ਨਾਲ ਦਾ ਕੰਮ ਰਿਹਾ ਨਾ।
ਐਲੋ ਦੀ ਚਾਬੀਆਂ ਤੇ ਹੁਣ ਅੱਜ ਤੋਂ ਬਾਅਦ ਇਹ ਘਰ ਤੁਹਾਡਾ ਜੀ।
ਅੱਛਾ ਜੀ,
ਤੇ ਜਿਵੇਂ ਮੈਂ ਅੱਗੇ ਵੀ ਕਿਹਾ ਕਿ ਇਹਨੂੰ ਸਾਂਭ ਸੰਭਾਲ ਕੇ ਰੱਖਣਾ, ਤੇ ਬਾਕੀ ਰਹੀ ਗੱਲ ਅਕਾਊਂਟ ਦੀ, ਤੇ ਅਕਾਊਂਟ ਨੰਬਰ ਮੈਂ ਤੁਹਾਨੂੰ ਕੱਲ੍ਹ ਦੇ ਦਿਆਂਗਾ, ਤੇ ਤੁਸੀਂ ਮੈਨੂੰ ਆਪਣੇ ਉਹਦੇ ਵਿੱਚ ਪਾ ਦਿਓ ਕਿਰਾਇਆ, ਤੇ ਮੈਂ ਆਪਣੇ ਵੱਡੇ ਵੀਰ ਜੀ ਨੂੰ ਦੇ ਦਾਂਗਾ।
ਮੈਂ ਕਹਿੰਦਾ ਤੁਸੀਂ ਮੇਰਾ ਇੰਨਾ ਬੋਝ ਲਾਹ ਤਾ ਨਾ ਸਿਰ ਤੋਂ, ਮੈਨੂੰ ਸਾਰੀ ਟੈਨਸ਼ਨ ਲੱਥ ਗਈ ਹੈ ਮੇਰੀ। ਜੇ ਤੁਸੀਂ ਕਿਹਾ ਨਾ, ਮੈਂ ਕਹਿੰਦਾ ਆਪਣਾ ਘਰ ਸਮਝ ਕੇ ਹੀ ਵਰਤਾਂਗੇ, ਠੀਕ ਆ। ਮੈਂ ਹੁਣ ਜਿੰਦਰੇ ਮਾਰ ਕੇ ਤੇ ਉਹਨਾਂ ਨੂੰ ਲੈ ਆਵਾਂਗਾ ਤੇ ਤੁਹਾਡੇ ਪੈਸੇ ਤੁਹਾਨੂੰ ਟਾਈਮ ਨਾਲ ਮਿਲ ਜਾਣਗੇ।
ਜੀ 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 ਕੋਈ ਗੱਲ ਨਹੀਂ, ਇਕੱਠੇ ਇੱਕੋ ਪਿੰਡ ਦੇ ਆ, ਚਲੋ
ਬੜਾ ਬੜਾ ਮੇਰਾ ਫੋਟੋ ਵੀ ਤੇਰਾ ਮੇਰਾ ਮੇਰਾ ਹਾਂ, ਨਹੀਂ ਨਹੀਂ, ਮੈਂ ਤਾਂ ਸੋਚਿਆ ਵੀ ਨਹੀਂ
ਆ ਜਾਂਦੀਆਂ, ਕੋਈ ਗੱਲ ਨਹੀਂ।
ਯਾਰ, ਮੈਂ
ਕੋਈ ਗੱਲ ਹੋਰ ਵੀ ਕਿਸੇ ਤਰ੍ਹਾਂ ਦੀ ਸੇਵਾ ਤੁਹਾਨੂੰ ਜ਼ਰੂਰ ਦੱਸਿਓ।
ਮੈਂ ਪੱਕਾ ਤੁਸੀਂ, ਮੈਂ ਤਾਂ ਸੋਚਿਆ ਨਹੀਂ ਮੇਰਾ ਕਿਸੇ ਤੇ ਡੇਢ ਲੱਖ ਵੀ ਯਾਰ।
ਠੀਕ ਹੈ ਵੀਰ ਜੀ।
ਹਾਂ ਠੀਕ ਹੈ ਜੀ, ਧੰਨਵਾਦ।
ਹੂੰ, ਆਹੋ ਕਰ ਲਈ ਆ, ਮੈਂ ਤੇ ਪੈਕਿੰਗ ਕਰ ਲਈ ਆ।
ਕਰ ਲਈ ਤਿਆਰੀ ਤੂੰ ਸਾਰੀ? ਸ਼ੁਕਰ ਆ ਕਿਤੇ ਇੱਥੋਂ ਨਿਕਲ ਆਇਆ ਤੇ।
ਹਾਂ, ਕਿਤੇ ਸੁੱਖ ਦਾ ਸਾਹ ਲਵਾਂਗੇ।
ਹੋਰ ਕੀ।
ਮੱਤ ਮਾਰੀ ਗਈ ਏ, ਸਾਰਾ ਦਿਨ ਚੁੱਲ੍ਹੇ ਦੇ ਵਿੱਚ ਹੀ ਵੜੇ ਰਹੀਏ ਅਸੀਂ।
ਹੂੰ।
ਨਹੀਂ ਨਹੀਂ, ਇੱਥੇ ਮਹਿੰਗਾਈ ਬਹੁਤ ਆ, ਤੁਸੀਂ ਨਹੀਂ ਅਫੋਰਡ ਕਰ ਸਕੋਗੇ। ਬੱਚਿਆਂ ਦੀਆਂ ਫੀਸਾਂ, ਘਰ ਦਾ ਖਰਚਾ ਬਹੁਤ ਔਖਾ।
ਵੇਖ ਲਾ, ਆ ਕੇ ਤੇ ਸਾਨੂੰ ਮੱਤਾਂ ਦੇਣ ਡਈ ਆ। ਹੂੰ, ਚਲੋ ਜਾ ਕੇ ਤਿਆਰ ਹੋਈਏ ਤੇ ਅਸੀਂ ਨਿਕਲੀਏ।
ਚੱਲ ਚੱਲ।
ਹਾਂ।
ਮੇਰੀ ਗੱਲ ਸੁਣੋ, ਉਹ ਵੀਰ ਤੇ ਭਰਜਾਈ ਰੁੱਸ ਕੇ ਚੱਲ ਚੱਲੇ ਆ ਤੇ ਉਹਨਾਂ ਨੂੰ ਮਨਾਓ।
ਯਾਰ ਮੇਰੀ ਗੱਲ ਸੁਣ, ਉਹ ਡੈਡੀ ਮੰਮੀ ਦੀ ਨਹੀਂ ਸੁਣਦੇ, ਠੀਕ ਹੈ? ਤੇ ਮੈਂ ਉਹਨਾਂ ਨੂੰ ਪੁੱਛ ਕੇ ਤੇ ਮਤਲਬ ਜੁੱਤੀਆਂ ਖਾਣੀਆਂ ਤੂੰ ਆਪਸ਼ਾ ਨਹੀਂ ਆ।
ਜੁੱਤੀਆਂ ਦੀ ਨਹੀਂ ਗੱਲ ਹੈਗੀ, ਇੱਕ ਵਾਰੀ ਕਹਿਣਾ ਤੇ ਫਰਜ਼ ਬਣਦਾ ਨਾ ਤੁਹਾਡਾ।
ਉਹ ਯਾਰ ਮੈਂ ਨਹੀਂ ਪੁੱਛਣਾ, ਮੈਨੂੰ ਕੰਮ ਕਰ ਲੈਣ ਦੇ, ਜਾ ਤੂੰ ਚਾਹ ਬਣਾ।
ਅਸੀਂ ਨਹੀਂ ਹੁਣ ਮੰਨਣਾ, ਬੜੀਆਂ ਹੋ ਗਈ ਗੱਲਾਂ ਬਾਤਾਂ, ਨਾ ਤੁਸੀਂ ਜਾਣ ਦਿੰਦੇ ਤੇ ਨਾ ਕੋਈ ਪਾਸੇ ਲੱਗਣ ਦਿੰਦੇ ਜੇ, ਨਾ ਇਹ ਮੰਨਦੀਆਂ ਵਾਂ, ਲੜਾਈ ਪਾਈ ਰੱਖਦੀਆਂ ਜੇ। ਅਸੀਂ ਹੁਣ ਸ਼ਹਿਰ ਚੱਲੇ ਜੇ, ਮੈਂ ਵੇਖ ਆਇਆ ਉੱਥੇ ਮਕਾਨ। ਤੁਸੀਂ ਹੁਣ ਦਫਾ ਹੋਣਾ ਹੁਣ ਉੱਥੋਂ, ਤੇ ਮੈਂ ਹੁਣ ਗੱਲ ਚ ਫਾਹ ਲੈਣਾ, ਨਹੀਂ ਮੰਨਦੀਆਂ ਉਹ, ਇਹ ਵੀ ਲੜਦੀ ਉਹ ਵੀ ਲੜਦੀ, ਕਿਸੇ ਗੱਲ ਤੇ ਕੋਈ ਮੰਨਦਾ ਨਹੀਂ ਕੋਈ। ਉਹ ਖਾਂਦੇ ਪੀਂਦੇ ਘਰ ਦੇ ਵਿੱਚ ਤੁਸੀਂ ਤੰਗ ਹੋ। ਉਹ ਮੈਂ ਜਾਣਾ ਜਾਣਾ ਸ਼ਹਿਰ।
ਵੇਖੋ ਪਾਪਾ ਜੀ, ਅਸੀਂ ਗਾਂਹ ਆਪਣੇ ਬੱਚਿਆਂ ਦਾ ਭਵਿੱਖ ਸੋਚਣਾ ਆ, ਬੱਚਿਆਂ ਬਾਰੇ ਸੋਚਣਾ ਆ, ਤਰੱਕੀ ਕਰਨ ਕਿਸੇ ਪਾਸੇ ਲੱਗਣ। ਇੱਥੇ ਸਾਡੇ ਵਾਂਗੂ ਪੈਲੀ ਦੇ ਵਿੱਚ ਹੀ ਰੁੱਲ ਜਾਣਾ ਉਹਨਾਂ ਨੇ, ਗੋਹਾ ਕੂੜੇ 'ਚ ਹੀ ਸਾਰਾ ਦਿਨ ਮਰ ਜਾਣਾ ਆ। ਅਸੀਂ ਚੱਲੇ, ਘਰ ਛੱਡ ਕੇ ਹੀ ਨਹੀਂ ਰਹਿਣਾ ਹੁਣ।
ਵੇਖਿਆ ਹੀ ਪਾਪਾ ਜੀ ਨੂੰ ਮੱਤਾਂ ਦਿੰਦੀਆਂ ਵੱਡੀਆਂ ਦਾਨੀਆਂ ਪ੍ਰਧਾਨੀਆਂ। ਏ ਸਾਰਾ ਸਿਆਪਾ ਤੁਹਾਡਾ ਵਾ, ਤੁਹਾਡੀ ਆ ਸਿਆਪੇ ਦੀ ਜੜ ਹੀ ਤੁਸੀਂ ਜੇ। ਘਰ ਦੀ ਨਾ ਬੇਕਦਰੀ ਕਰਨ ਡਈਆਂ ਜੇ ਤੁਸੀਂ। ਤੁਹਾਨੂੰ ਅਜੇ ਪਤਾ ਨਹੀਂ ਨਾ ਵੀ ਸ਼ਹਿਰਾਂ 'ਚ ਜਾ ਕੇ ਤੇ ਕੀ ਭਾਅ ਵਿਕਦੀ ਆ, ਠੀਕ ਆ ਨਾ? ਇੰਨੀ ਮਹਿੰਗਾਈ ਆ ਉੱਥੇ, ਅੱਗ ਤੇ ਲੱਗੀ ਨਾ ਤੁਹਾਨੂੰ ਜਾਣ ਦੀ। ਆਹ ਵੀ ਚੰਗਾ ਭਲਾ ਹੁੰਦਾ ਸੀ, ਇਹ ਵੀ ਮਗਰ ਲੱਗ ਗਿਆ ਵਾ। ਘਰ ਦਾ ਨਾ ਬੇੜਾ ਹੀ ਗਰਕ ਤੁਸੀਂ ਘਰ ਦੀ ਨਾ ਪੂਰੀ ਬੇਕਦਰੀ ਤੁਸੀਂ ਕਰਨ ਡਈਆਂ ਜੇ, ਤੇ ਆਹ ਜਿਹੜਾ ਇਹ ਚੰਗਾ ਭਲਾ ਸੀ ਤੇ ਇਹ ਵੀ ਮਗਰ ਲੱਗ ਗਿਆ ਤੁਹਾਡੇ। ਤੇ ਮੈਂ ਕਹਿੰਦੀ ਵੀ ਦਿਮਾਗ ਹੀ ਮੁੰਡਿਓ ਖਰਾਬ ਹੋ ਗਿਆ। ਫੌਜੀ ਆ ਤੇ ਉਹਦਾ ਵੀ ਖਰਾਬ ਹੋ ਗਿਆ ਤੇ ਤੇਰਾ ਵੀ ਖਰਾਬ ਹੋ ਗਿਆ ਵਾ।
ਜੇ ਸਾਡੇ ਮੰਮੀ ਦਿਮਾਗ ਖਰਾਬ ਹੈ ਨਾ, ਤੇ ਸਾਨੂੰ ਜਾ ਲੈਣ ਦੇ, ਤੁਹਾਨੂੰ ਪੈ ਜਾਏਗੀ ਭਾਵੇਂ ਠੰਡ।
ਖੁਸ਼ ਰਹੋ ਤੁਸੀਂ ਇੱਥੇ।
ਸੁਣ ਮੇਰੀ ਗੱਲ, ਤੈਨੂੰ ਤੇ ਨਾ ਮੰਨਾ ਨਹੀਂ ਕਹਿਣਾ ਆਉਂਦਾ ਹੁੰਦਾ ਤੇ ਤੂੰ ਇਹਦੇ ਮਗਰ ਗਈਆਂ ਲੱਗ। ਸਾਰੇ ਸਿਆਪੇ ਦੀ ਜੜ ਇਹ ਹੀ ਆ, ਇਹਦੇ ਤੋਂ ਬਾਅਦ ਤੂੰ ਉਹਦੇ ਮਗਰ ਲੱਗ ਕੇ ਹੋ ਗਈ ਆ।
ਚਲ ਠੀਕ ਹੈ, ਤੁਸੀਂ ਖੁਸ਼ ਰਹੋ, ਅਸੀਂ ਚੱਲੇ ਆ ਹੁਣ।
ਐਵੇਂ ਨਾ ਗਰਮ ਹੋਏ, ਉਹਨਾਂ ਨੂੰ ਦਫਾ ਹੋਣ ਦੇ, ਇਸ ਨੂੰ ਜਾਣ ਦੇ, ਇਹ ਅਗਲਾ ਸਰਾ ਵੇਖ ਕੇ ਆਪੇ ਆਉਣਗੇ।
ਚੱਲ ਆ ਜੀਤੇ, ਚੱਲੀਏ ਆਪਾਂ।
ਚਲੋ।
ਉਹ ਕਰੋ ਤਿਆਰੀ।
ਤਿਆਰੀ ਕਰੋ ਇਹਦੀ, ਗੜੀ ਜੰਗ ਜਿੱਤਣ ਚੱਲਿਆ ਈ ਇਹ। ਉਹ ਤੇ ਚੱਲ ਗਏ ਆ, ਤੇ ਮੇਰੀ ਗੱਲ ਸੁਣੋ ਵੀ ਤੁਸੀਂ ਵੀ ਛੇਤੀ ਨਾਲ ਉਹਨਾਂ ਨੂੰ ਕਹਿ ਤਾ ਵੀ ਜਾਓ ਦਫਾ ਹੋ, ਤੁਸੀਂ ਡੱਕਿਆ ਹੀ ਨਹੀਂ ਉਹਨਾਂ ਨੂੰ ਮਾੜਾ ਮੋਟਾ।
ਮੈਂ ਉਹਨਾਂ ਨੂੰ ਕਹਾਂ, ਜਿਹੜੇ ਕਹਿੰਦੇ ਜਾਣਾ ਜਾਣਾ, ਉਹ ਕੱਲ ਵੀ ਜਾਣਗੇ, ਪਰਸੋਂ ਵੀ ਜਾਣਗੇ, ਜਾਣਗੇ।
ਤੇ ਫਿਰ ਮੇਰੀ ਇੱਕ ਗੱਲ ਸੁਣੋ, ਹੁਣ ਉੱਥੇ ਜਾ ਕੇ ਸ਼ਹਿਰ ਤੇ ਕੀ ਖਾਣਗੇ ਉਹ? ਥੋੜਾ ਬਹੁਤਾ ਉਹਨਾਂ ਨੂੰ ਕੋਈ ਖਰਚਾ ਵਰਚਾ ਤੇ ਦੇਣਾ ਹੀ ਫਿਰ। ਸਿਆਣੇ ਕਹਿੰਦੇ ਆ ਨਾ ਵੀ ਪੁੱਤ ਕਪੁੱਤ ਹੋ ਜਾਂਦੇ ਆ ਤੇ ਮਾਪੇ ਕਮਾਪੇ ਨਹੀਂ ਹੁੰਦੇ। ਇਹ ਕਰਕੇ ਮੇਰੀਆਂ ਤਾਂ ਹੁਣ ਉਹ ਅੰਦਰਾਂ ਵਾ। ਉੱਠੋ, ਜਾਓ, ਜਾ ਕੇ ਅੰਦਰੋਂ ਪੈਸੇ ਲੈ ਕੇ ਤੇ ਉਹਨੂੰ ਜੀਤੇ ਨੂੰ ਦਿਓ ਥੋੜੇ ਬਹੁਤੇ, ਦੋ ਲੱਖ ਰੁਪਈਆ ਦੇ ਦਿਓ, ਉਹਨਾਂ ਦਾ ਖਰਚਾ ਵਰਚਾ ਤੇ ਦਿਓ ਉਹਨਾਂ ਨੂੰ।
ਚੰਗਾ, ਮੈਂ ਦੇ ਦੇਣਾ ਪੈਸੇ, ਆਪੇ ਖਲੇ ਖੁਦ ਹੋ ਕੇ ਆ ਜਾਣਗੇ।
ਕੋਈ ਗੱਲ ਨਹੀਂ, ਦਿਓ।
ਨਿਰਮਲ।
ਹਾਂਜੀ।
ਮਾਰ ਜੀਤੇ ਨੂੰ ਆਵਾਜ਼ ਮਾਰ, ਮੈਂ ਨਹੀਂ ਆਵਾਜ਼ ਮਾਰਨੀ।
ਜੀਤੇ, ਇੱਧਰ ਆ ਕੇ ਗੱਲ ਸੁਣ।
ਆ ਲੈ ਫੜ ਪੈਸੇ, ਆਦਮੀ ਨੂੰ ਦੇ, ਮੈਂ ਉਹਨੂੰ ਨਹੀਂ ਕਹਿਣਾ।
ਹਾਂ ਬੀਬੀ।
ਦੋ ਲੱਖ ਰੁਪਈਆ ਜੀ।
ਕੀ ਆ, ਦੱਸੋ ਹੁਣ।
ਕਹਿਣਾ ਕੀ ਆ, ਤੁਸੀਂ ਤੇ ਚੱਲ ਚੱਲੇ ਜੀ ਸਾਨੂੰ ਛੱਡ ਕੇ, ਹਨਾ? ਮਾਪੇ ਨਹੀਂ ਕਿ ਮਾਪੇ ਹੁੰਦੇ ਤੇ ਆ ਲੈ ਖਰਚਾ ਤੇ ਜਾ ਕੇ ਨਿਆਣੇ ਪਾਲੀ ਹੁਣ ਆਪਣੇ।
ਮੇਰਾ ਕਿਹੜਾ ਦਿਲ ਕਰਦਾ, ਪਰ ਹੁਣ ਲੜਾਈ ਹੈ, ਮੈਂ ਹੁਣ ਕੀ ਕਰਾਂ? ਲੜਾਈ ਤੇ ਖਤਮ ਕਰਨੀ ਹੈ ਨਾ।
ਜਿਹਦੇ ਵਾਸਤੇ ਰਹੋ।
ਚਲੋ ਚੰਗਾ।
ਆਪਣੀ ਕਮਾਓ ਦਿਖਾਓ।
ਮੇਰੇ ਸਾਂਝੇ ਚੁੱਲ੍ਹੇ ਨੂੰ ਤਾਂ ਕਿਸੇ ਦੀ ਨਜ਼ਰ ਹੀ ਲੱਗ ਗਈ ਆ।